ਸਤਿ ਸ਼੍ਰੀ ਅਕਾਲ ਜੀ। ਗੱਲ ਕਰਾਂਗੇ Bharat, China, Mexico, Canada versus America ਦੀ। ਤੁਸੀਂ ਜਾਣਦੇ ਹੋ ਕਿ ਅਮਰੀਕਾ ਦੇ ਵੱਲੋਂ ਹੁਣ ਵੱਖੋ ਵੱਖਰੇ ਦੇਸ਼ਾਂ ਦੇ ਉੱਪਰ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜਾ ਉਹ ਟੈਕਸ ਲਗਾਇਆ ਜਾ ਰਿਹਾ, ਟੈਰਿਫ ਜਿਸ ਨੂੰ ਬੋਲਿਆ ਜਾਂਦਾ ਹੈਗਾ, ਆਯਾਤ ਨਿਰਯਾਤ ਦਾ ਜਿਹੜਾ ਉਹ ਟੈਕਸ ਲਾਇਆ ਜਾ ਰਿਹਾ ਹੈਗਾ। ਕਈ ਦੇਸ਼ ਜਿਹੜੇ ਟੈਕਸ ਵਸੂਲਦੇ ਨੇ, ਕਈ ਨਹੀਂ ਵਸੂਲਦੇ। WTO, world trade organisation ਦੇ ਅੰਡਰ ਵਾਲੇ ਦੇਸ਼ ਇਸ ਦਾ ਵਿਰੋਧ ਵੀ ਜਿਹੜੇ ਉਹ ਕਰਨ ਦੇ ਉੱਪਰ ਲੱਗੇ ਹੋਏ ਨੇ। ਕੁਝ ਦਿਨ ਪਹਿਲਾਂ ਟਰੰਪ ਦੇ ਵੱਲੋਂ ਐਲਾਨ ਕੀਤਾ ਜਾਂਦਾ ਹੈਗਾ ਕਿ ਉਹ ਕਈ ਦੇਸ਼ਾਂ ਦੇ ਉੱਪਰ ਆਪਣਾ ਟੈਰਿਫ ਲਗਾਏਗਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਟਰੰਪ ਦੇ ਨਾਲ ਗੱਲਬਾਤ ਕਰਦੇ ਨੇ, ਤਾਂ ਉਸ ਤੋਂ ਬਾਅਦ ਸਿੱਧੇ ਰੂਪ ਦੇ ਵਿੱਚ ਜੇ ਕਹਿ ਦਈਏ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਧਮਕੀ ਦੇ ਰੂਪ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਦਾ ਇੱਕ ਜਵਾਬ ਮਿਲਦਾ ਹੈਗਾ ਕਿ ਭਾਰਤ ਸਭ ਤੋਂ ਵੱਧ ਜਿਹੜਾ ਉਹ ਟੈਰਿਫ ਲਾਉਂਦਾ ਹੈਗਾ ਅਤੇ ਹੁਣ ਭਾਰਤ ਦੇ ਉੱਪਰ ਵੀ ਜਿਹੜਾ ਉਹ ਟੈਰਿਫ ਲੱਗੂਗਾ। ਉਹਨਾਂ ਦੇ ਵੱਲੋਂ ਜਿਹੜਾ ਕਿਹਾ ਗਿਆ ਕਿ ਦੇਸ਼ ਜਿਹੜਾ ਭਾਰਤ ਹੈਗਾ ਉਸ ਨੂੰ ਅਮਰੀਕਾ ਦੀ ਗੱਲ ਮੰਨਣੀ ਪਊਗੀ, ਨਹੀਂ ਭਾਰਤ ਨੂੰ ਬੈਨ ਕਰ ਦਿੱਤਾ ਜਾਊਗਾ। ਹੁਣ ਬੈਨ ਕਿੱਥੋਂ ਕਰਨਾ, ਕਿਵੇਂ ਕਰਨਾ, ਉਹ ਸ਼ਾਇਦ ਅਮਰੀਕਾ ਹੀ ਜਾਣਦਾ ਹੋਵੇ, ਪਰ ਤੁਹਾਨੂੰ ਉਸ ਤੋਂ ਬਾਅਦ ਭਾਰਤ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਦੇਸ਼ ਦੇ ਪ੍ਰਧਾਨ ਮੰਤਰੀ, ਕੋਈ ਕੈਬਨਿਟ ਮੰਤਰੀ, ਕੋਈ ਵੀ ਇਸ ਮਾਮਲੇ ਦੇ ਉੱਪਰ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ। ਜਿੱਥੇ ਚੀਨ ਦੇ ਉੱਪਰ ਟੈਰਿਫ ਲਾਉਣ ਦੀ ਗੱਲ ਚੱਲੀ ਸੀ ਤਾਂ ਚੀਨ ਨੇ ਇਸ ਦਾ ਵਿਰੋਧ ਕਰਦੇ ਹੋਏ ਕਿਹਾ ਸੀ ਕਿ ਉਹ WTO ਕੋਲੇ ਸ਼ਿਕਾਇਤ ਕਰੇਗਾ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਸੰਗਠਨ ਦੇ ਕੋਲੇ ਸ਼ਿਕਾਇਤ ਕਰੇਗਾ, ਜਿਹੜਾ ਸੰਗਠਨ ਇਹਨਾਂ ਸਾਰੇ ਦੇਸ਼ਾਂ ਨੂੰ ਇੱਕ ਲੜੀ ਦੇ ਵਿੱਚ ਬੰਨ੍ਹ ਕੇ ਰੱਖਦਾ ਹੈਗਾ। ਜਿਹੜੀ ਇਸ ਦੇ ਵਿੱਚ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ ਅੱਜ ਕਿਸਾਨ WTO ਤੋਂ ਭਾਰਤ ਨੂੰ ਬਾਹਰ ਆਉਣ ਦੇ ਲਈ ਕਹਿੰਦੇ ਨੇ ਕਿ ਭਾਰਤ ਇਸ ਦੇ ਵਿੱਚੋਂ ਬਾਹਰ ਆਵੇ, ਵਿਸ਼ਵ ਵਪਾਰ ਸੰਗਠਨ ਸੰਸਥਾ ਦੇ ਵਿੱਚੋਂ। ਅਮਰੀਕਾ ਨੇ ਐਲਾਨ ਕੀਤਾ ਸੀ, ਸ਼ਾਇਦ ਉਹ ਬਾਹਰ ਆਵੇ ਜਾਂ ਨਾ ਆਵੇ, ਤਾਂ ਕਿਸਾਨ ਭਾਰਤ ਦੇ ਮੰਗ ਕਰਦੇ ਨੇ ਕਿ WTO ਦੇ ਵਿੱਚੋਂ ਜਿਹੜਾ ਭਾਰਤ ਉਹ ਬਾਹਰ ਆਵੇ। ਤਾਂ ਹੁਣ ਉਸੇ ਕੋਲੇ ਸਾਰੇ ਦੇਸ਼ ਆਪਣੀ ਸ਼ਿਕਾਇਤ ਲੈ ਕੇ ਜਾਣ ਨੂੰ ਤਿਆਰ ਨੇ ਕਿ ਅਮਰੀਕਾ ਉਹਨਾਂ ਦੇ ਉੱਪਰ ਵਾਧੂ ਟੈਰਿਫ ਲਾ ਰਿਹਾ, ਜਦੋਂ ਕਿ ਉਸ ਸਮਝੌਤੇ ਦੇ ਵਿੱਚ ਦੇਸ਼ ਜਿਹੜਾ ਇੱਕ ਦੂਜੇ ਦੇ ਆਯਾਤ ਨਿਰਯਾਤ ਦੇ ਉੱਪਰ ਘੱਟੋ ਘੱਟ ਜ਼ਿਆਦਾ ਟੈਰਿਫ ਲਾ ਸਕਦੇ ਨੇ ਜਾਂ ਫਿਰ ਨਹੀਂ ਲਾ ਸਕਦੇ। ਉਹ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਉਹ ਨਿਯਮ ਕਾਨੂੰਨ ਬਣਾਏ ਹੋਏ ਨੇ। ਪਰ ਇਸ ਵਿਚਾਲੇ ਆਪਾਂ ਇਸ ਦੀ ਗੱਲ ਕਰਦੇ ਹਾਂ ਕਿ ਚੀਨ ਨੇ ਵੀ ਜਿਹੜਾ ਸਾਫ਼ ਇਨਕਾਰ ਕਰ ਦਿੱਤਾ ਹੈਗਾ ਕਿ ਉਹ ਇਸ ਚੀਜ਼ ਨੂੰ ਨਹੀਂ ਮੰਨੇਗਾ, ਅਤੇ ਦੂਜੇ ਪਾਸੇ ਮੈਕਸੀਕੋ ਦੇ ਉੱਪਰ ਵੀ ਟੈਰਿਫ ਲਾਉਣ ਦੀ ਗੱਲ ਜਿਹੜੀ ਟਰੰਪ ਦੇ ਵੱਲੋਂ ਕੀਤੀ ਗਈ ਸੀ ਤਾਂ ਮੈਕਸੀਕੋ ਨੇ ਵੀ ਇਨਕਾਰ ਕਰ ਦਿੱਤਾ ਹੈਗਾ। Canada ਦੇ ਉੱਪਰ ਵੀ ਟੈਰਿਫ ਲਾਉਣ ਦੀ ਗੱਲ ਕੀਤੀ ਗਈ ਸੀ ਤਾਂ ਫਿਲਹਾਲ Canada ਦੇ ਵੱਲੋਂ ਵੀ ਵਿਰੋਧ ਜਿਹੜਾ ਇਸ ਦਾ ਜਤਾਇਆ ਜਾ ਰਿਹਾ ਹੈ। ਭਾਰਤ ਦੇ ਉੱਪਰ ਟੈਰਿਫ ਲਾਉਣ ਦੀ ਗੱਲ ਕੀਤੀ ਗਈ ਤਾਂ ਭਾਰਤ ਦੇ ਵੱਲੋਂ ਹਾਲੇ ਤੱਕ ਇੱਕ ਸ਼ਬਦ ਵੀ ਜਿਹੜਾ ਇਸ ਦੇ ਖਿਲਾਫ ਨਹੀਂ ਵਿਚਾਰਿਆ ਗਿਆ। ਸ਼ਾਇਦ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਅੰਦਰ ਖਾਤੇ ਆਪਣੀ ਦੋਸਤੀ ਟਰੰਪ ਦੇ ਨਾਲ ਬਚਾਉਣ ਦੇ ਲਈ ਲੱਗੇ ਹੋਏ ਹੋਣ, ਜਾਂ ਫਿਰ ਅਮਰੀਕਾ ਦੀ ਜੇ ਕਹਿ ਦਈਏ ਤਾਂ ਪਾਵਰ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਦੀ ਪਾਵਰ ਜਿਹੜੀ ਉਹ ਘੱਟ ਗਈ ਹੋਵੇ, ਜਿਹੜੀ ਪਹਿਲਾਂ ਕਿਤੇ ਮੀਡੀਆ ਨੇ ਬਰਾਬਰ ਚੱਕੀ ਹੋਈ ਸੀ ਜਾਂ ਉੱਪਰ ਟਪਾ ਦਿੱਤੀ ਸੀ। ਕੰਪੇਅਰ ਦੇ ਵਿੱਚ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੂਰਾ ਸਰਬ ਸ਼੍ਰੇਸ਼ਟ ਅਤੇ ਸ਼ਕਤੀਸ਼ਾਲੀ ਜਿਹੜਾ ਉਹ ਦਿਖਾਇਆ ਜਾਂਦਾ ਹੈਗਾ, ਪਰ ਹੁਣ ਇੱਥੇ ਟੈਰਿਫ ਲਾਉਣ ਦੇ ਮਾਮਲੇ ਦੇ ਵਿੱਚ ਭਾਰਤ ਦਾ ਇੱਕ ਵੀ ਨੁਮਾਇੰਦਾ ਜਿਹੜਾ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ, ਕਿਸੇ ਦੇ ਵੱਲੋਂ ਇੱਕ ਸ਼ਬਦ ਜਿਹੜਾ ਉਹ ਨਹੀਂ ਵਰਤਿਆ ਗਿਆ, ਚਾਹੇ ਦੂਜੇ ਦੇਸ਼ ਦੇ ਵਿਰੋਧ ਦੇ ਵਿੱਚ ਹੋਣ। ਪਰ ਗੱਲ ਇੱਥੇ ਇਹ ਖੜ੍ਹੀ ਹੈ ਕਿ ਆਖਿਰਕਾਰ ਭਾਰਤ ਸਰਕਾਰ ਦੇ ਵੱਲੋਂ ਇਸ ਦੇ ਉੱਪਰ ਕੋਈ ਜਿਹੜਾ ਬਿਆਨ ਜਾਰੀ ਕਿਉਂ ਨਹੀਂ ਕੀਤਾ ਗਿਆ, ਭਾਰਤ ਸਰਕਾਰ ਦੇ ਵੱਲੋਂ ਅਮਰੀਕਾ ਦੇ ਟੈਰਿਫ ਦਾ ਵਿਰੋਧ ਕਿਉਂ ਨਹੀਂ ਕੀਤਾ ਗਿਆ। ਹੁਣ ਇਸ ਦੇ ਪਿੱਛੇ ਦੇ ਕੀ ਕਾਰਨ ਹੋ ਸਕਦੇ ਨੇ, ਉਹ ਸ਼ਾਇਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਚੰਗੀ ਤਰ੍ਹਾਂ ਜਾਣਦੇ ਹੋਣ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਚੰਗੀ ਤਰ੍ਹਾਂ ਜਾਣਦੇ ਹੋਣ, ਜਾਂ ਸੁਰੱਖਿਆ ਮੰਤਰੀ ਰਾਜਨਾਥ ਚੰਗੀ ਤਰ੍ਹਾਂ ਜਾਣ, ਵੱਖੋ ਵੱਖਰੀ ਜਿੰਨੀ ਕੈਬਨਿਟ ਹੈ ਉਹ ਸਾਰੀ ਸ਼ਾਇਦ ਚੰਗੀ ਤਰ੍ਹਾਂ ਜਾਣਦੀ ਹੋਵੇ ਕਿ ਇਸ ਦੇ ਪਿੱਛੇ ਦੇ ਕਾਰਨ ਕੀ ਨੇ, ਜਾਂ ਸਾਡੇ ਦੇਸ਼ ਦਾ ਜਿਹੜਾ ਮੀਡੀਆ ਹਰ ਦਿਨ ਸਰਕਾਰ ਦੇ ਪ੍ਰਤੀ ਚਿੰਤਾ ਪ੍ਰਗਟ ਕਰਦਾ ਰਹਿੰਦਾ ਹੈਗਾ, ਸ਼ਾਇਦ ਉਹ ਇਸ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦਾ ਹੋਵੇ। ਨਾ ਹੀ ਮੀਡੀਆ ਦੇ ਵੱਲੋਂ ਕੈਬਨਿਟ ਕੇਂਦਰ ਸਰਕਾਰ ਦੇ ਮੰਤਰੀ ਨੂੰ ਇਹ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਕਿ ਆਖਿਰਕਾਰ ਅਮਰੀਕਾ ਦੇ ਵੱਲੋਂ ਜਿਹੜਾ ਟੈਰਿਫ ਲਾਇਆ ਜਾ ਰਿਹਾ ਤਾਂ ਉਸ ਦੇ ਸੰਬੰਧ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਦੋਂ ਟਰੰਪ ਦੇ ਨਾਲ ਗੱਲਬਾਤ ਕਰ ਲਈ ਗਈ ਸੀ ਤਾਂ ਫਿਰ ਕਿਉਂ ਸਿੱਧੇ ਰੂਪ ਦੇ ਵਿੱਚ, ਸਿੱਧੇ ਸ਼ਬਦਾਂ ਦੇ ਵਿੱਚ ਟਰੰਪ ਦੇ ਵੱਲੋਂ ਭਾਰਤ ਨੂੰ ਨਿਸ਼ਾਨਾ ਬਣਾਇਆ ਗਿਆ। ਸੋ ਅੱਗੇ ਹੋਰ ਜਾਣਕਾਰੀ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।